ਇਹਨੂੰ ਬਹੁਤ ਖਾਂਦੀਆਂ। ਇਹ ਸਹੀ ਹੈ, ਮੁਰਗੀਆਂ ਦੀ ਫੀਡ ਬਣਾਈ ਸੀ ਸਾਊਥ ਵਾਲਿਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਅਜੋਲਾ ਫੀਡ ਵੱਜਦੀ ਹੈ, ਤੁਸੀਂ ਸਰਚ ਕਰ ਸਕਦੇ ਹੋ। ਤੇ ਇਹ ਬੀ ਨੇੜੇ ਤੇ ਉਹਨੂੰ ਮਿਲਦਾ ਨਹੀਂ, ਆਪਣੇ ਤੋਂ ਹੀ ਮਿਲਦਾ।
ਠੀਕ ਹੈ। ਤੇ ਬਾਈ
ਹਾਂ, ਇਹ ਪੰਜ ਸੌ ਦੇ ਆਪਾਂ ਇੱਕ ਯੂਨਿਟ ਦਿੰਨੇ ਆ, ਉਹ ਤੋਂ ਤੁਸੀਂ ਗਾਂਹ ਕਿੰਨਾ ਮਰਜ਼ੀ ਵਧਾ ਲਓ ਜੀ।
ਤੇ ਮਾੜਾ ਜਿਹਨੇ।
ਪਿੰਡ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ, ਇੱਥੋਂ ਆ ਕੇ ਲਿਜਾ ਸਕਦਾ।
ਠੀਕ ਹੈ,
ਕਈ ਭਰਾ ਕਹਿੰਦੇ ਵੀ ਡਿਲੀਵਰੀ ਕਰ ਦਿਓ, ਇੰਨਾ ਵੀ ਟਾਈਮ ਨਹੀਂ ਹੁੰਦਾ।
ਠੀਕ ਹੈ,
ਤੇ ਹੁਣ ਇਹ ਦਸ ਪੰਦਰਾਂ ਫਾਰਮਰਾਂ ਨੂੰ ਆਪਾਂ ਦੇ ਸਕਦੇ ਹਾਂ, ਫਿਰ ਵਾਧੂਗਾ। ਤੇ ਬਾਕੀ ਆ ਵਧਾਈ ਜਾਂਦੇ ਹਾਂ ਆਪਾਂ, ਹੁਣ ਗਾਂਹ ਵਧਾਵਾਂਗੇ ਆ ਇਹ 'ਚ।
ਠੀਕ
ਲਾ ਸਕਦੇ ਹੋ ਕੱਚਾ ਟੋਆ ਪੱਟ ਕੇ, ਜਿਹੜਾ ਛੱਤ ਵਾਲਾ ਲਿਫਾਫਾ ਪਾ ਕੇ ਵੀ ਕਰ ਸਕਦੇ ਹੋ, ਤੇ ਜਾਂ ਪੱਕੀ ਖੇਲ ਬਣਾ ਕੇ ਤੇ ਚਾਰ ਕੁ ਫੁੱਟ ਚੌੜੀ ਰੱਖ ਲਓ, ਲੰਮੀ ਕਿੰਨੀ ਮਰਜ਼ੀ ਰੱਖ ਲਓ, ਤੇ ਕਿੰਨੇ ਮਰਜ਼ੀ ਬਣਾਈਓ ਜੇ ਖੇਤ ਹੈਗੇ ਆ ਤਾਂ ਤੁਸੀਂ।
ਠੀਕ ਹੈ,
ਬਹੁਤ ਵਾਧਾ ਇਹ ਬਈ, ਗਰੋਥ ਵਾਲੀ ਹੈ ਇਹਦੀ।
ਠੀਕ ਹੈ, ਠੀਕ ਹੈ।
ਹਾਂ, ਇਹ ਤੁਸੀਂ ਅੱਧਾ ਕਿਲੋ ਲਿਆ ਕੇ ਛੱਡਤਾ ਕਿਰਾ, ਇਹ ਹਫ਼ਤੇ ਦਸ ਦਿਨਾਂ 'ਚ ਹੀ ਭਰ ਜਾਂਦਾ, ਬਾਹਲਾ ਤੇਜ਼ੀ ਨਾਲ ਫੈਲਦਾ। ਆ ਮਗਰ ਦੀ ਮਗਰ ਕੱਢੀ ਜਾਓ ਤੇ ਮਗਰ ਦੀ ਮਗਰ ਬਣੀ ਜਾਂਦਾ, ਬਰਸੀਨ ਵਾਲਾ ਕੰਮ ਹੈ ਇਹਦਾ।
ਮਤਲਬ ਇਹ 'ਚ ਪਾਉਣਾ ਕੋਈ ਰੇਸ ਰੁਪਏ ਵਾਲਾ ਕੋਈ ਕੰਮ ਨਹੀਂ।
ਕੁਛ ਨਹੀਂ ਪਾਉਣਾ ਬਈ, ਇਕੱਲਾ ਦੁੱਧ ਪਾਉਣਾ ਪੰਜ ਛੇ ਮਹੀਨਿਆਂ ਤੋਂ ਬਸ।
ਬਸ ਠੀਕ ਆ।
ਹਾਂਜੀ,
ਬਈ ਜਿਹੜੇ ਭਰਾ ਨੇ ਲੈਣਾ ਬਾਈ ਦੇ ਪਿੰਡ ਆ ਕੇ ਤੇ ਆ ਲਿਜਾ ਸਕਦਾ, ਫਾਰਮ ਦੇ ਵਿੱਚ ਹੈਗਾ, ਬਾਈ ਨੂੰ ਯਾਦ ਦੇ ਦਿਓ।
ਹਾਂ, ਬਠਿੰਡਾ ਮੁਕਤਸਰ ਰੋਡ ਤੇ ਪਿੰਡ ਭਲਾਂਗਾਣੇ ਕੋਲੇ ਆ ਕੋਠੇ ਕੋਰ ਸਿੰਘ ਵਾਲੇ। ਦਸ ਪੰਦਰਾਂ ਬੰਦਿਆਂ ਵਾਸਤੇ ਹੈਗਾ। ਹੁਣ ਸਹੀ ਰੁੱਤ ਹੈ ਇਹਦੀ, ਤੇ ਆ ਉੱਤੇ ਜਾ ਜਾਲੀ ਜ਼ਰੂਰ ਲਾਉਣੀ ਹੈ, ਛਾਂ ਜ਼ਰੂਰ ਹੋਣੀ ਚਾਹੀਦੀ ਤੁਹਾਡੇ।
ਠੀਕ ਆ, ਓਕੇ।